ਐਵੇਂ ਸੋਚੀਂ ਪੈਣਾ ਛੱਡ ਦੇ, ਖ਼ਾਬਾਂ ਦੇ ਵਿੱਚ ਰਹਿਣਾ ਛੱਡ ਦੇ। ਸ਼ੁਕਰ ਖ਼ੁਦਾ ਦਾ ਵੀ ਕਰਿਆ ਕਰ, ਹਰਦਮ ਹੈ ਨਾ ਹੈ ਨਾ ਛੱਡ ਦੇ। ਭੁੱਲਣ ਵਾਲੇ ਨੂੰ ਤੂੰ ਭੁੱਲ ਕੇ ਹਿਜਰਾਂ ਦੇ ਦੁੱਖ ਸਹਿਣਾ ਛੱਡ ਦੇ। Sabit Kar Je Mera Ea Tu, Sabit Kar Je Mera Ea Tu, ਮੂੰਹੋਂ ਭਾਵੇਂ ਕਹਿਣਾ ਛੱਡ ਦੇ। ਜਿੱਥੋਂ ਰਿਸ਼ਤੇ ਮੁੱਕੇ ਤੇਰੇ, ਲੀੜਾ ਲੱਤਾ ਗਹਿਣਾ ਛੱਡ ਦੇ। ਸ਼ੀਸ਼ਾ ਏ ਜੇ ਚੇਤੇ ਰੱਖੀਂ, ਪੱਥਰਾਂ ਨਾਲ ਤੂੰ ਖਹਿਣਾ ਛੱਡ ਦੇ। ਅਫ਼ਜ਼ਲ ਘਟੀਆ ਲੋਕਾਂ ਵਿੱਚ ਤੂੰ, ਅਫ਼ਜ਼ਲ ਘਟੀਆ ਲੋਕਾਂ ਵਿੱਚ ਤੂੰ, ਹੋ ਸਕਦਾ ਤੇ ਬਹਿਣਾ ਛੱਡ ਦੇ। ਅਫ਼ਜ਼ਲ ਘਟੀਆ ਲੋਕਾਂ ਵਿੱਚ ਤੂੰ, ਹੋ ਸਕਦਾ ਤੇ ਬਹਿਣਾ ਛੱਡ ਦੇ।